ਰੱਖਣੀ ਹੈ ਉੱਥੇ ਕਿ ਰਹਿਣ ਦੋ ਆਪਦੇ।
ਅੜੇ ਕਿਹੜੀ ਗੱਲ ਤੇ ਜੇ ਜਾਣਿਆਂ ਨੇ ਉੱਥੇ ਫੜਾ ਕੇ ਆ ਜਾਣਾ ਹੈ।
ਮੈਨੂੰ ਤਾਂ ਸਮਝ ਨਹੀਂ ਆਈ। ਕਿਉਂ ਇੱਥੇ ਕਿਉਂ ਫੜਾਈ ਹੈ? ਤੁਹਾਡਾ ਘਰ ਹੈ ਇਹ।
ਅਸੀਂ ਕਿਹੜੇ ਪਾਕਿਸਤਾਨੋਂ ਆਏ ਜੀ, ਇੱਥੋਂ ਦੇ ਹੀ ਹਾਂ।
ਤੁਸੀਂ ਇਹ ਪਾਕਿਸਤਾਨ ਤੋਂ ਜ਼ਰੂਰ ਆਏ ਹੋ, ਮੈਂ ਤਾਂ ਆਇਆ। ਮੇਰਾ ਮੇਰਾ ਪਿਓ ਵੀ ਪਾਕਿਸਤਾਨ ਤੋਂ ਆਇਆ, ਮੇਰਾ ਦਾਦਾ ਵੀ ਪਾਕਿਸਤਾਨ ਤੋਂ ਆਇਆ। ਸਾਡੇ ਗੁਰੂ ਘਰ ਪਾਕਿਸਤਾਨ 'ਚ ਵੀ ਹੈਗੇ।
ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰਨ।
ਅਸੀਂ ਕਰ ਰਹੇ ਆਪਣਾ ਕੰਮ। ਅਸੀਂ ਲਾਹਨਤਾਂ ਦੇ ਰਹੇ ਹਾਂ ਜਿਹੜੀ ਵਰਦੀ ਨੇ ਸਾਨੂੰ ਰੋਕਿਆ ਹੋਇਆ। ਇਹ ਸਾਡਾ ਕੰਮ ਹੈ, ਸਾਡਾ ਹੱਕ ਹੈ।
ਦੇ ਵਿੱਚ ਅਸੀਂ ਆਪਣਾ ਮਤਲਬ ਕਿ ਪਿਆਰ ਦੇ ਨਾਲ ਕੋਈ ਕਿਸੇ ਨੂੰ ਚੀਜ਼ ਨਹੀਂ ਦੇ ਸਕਦਾ।
ਇਹ ਮੈਮੋਰੰਡਮ ਦੇਣਾ ਯਾਰ।
ਨਹੀਂ, ਸੰਵਿਧਾਨ ਦਾ, ਇੱਕ ਮਿੰਟ, ਬੇਨਤੀ ਆ, ਸੰਵਿਧਾਨ ਦਾ ਇਹ ਹੈਗਾ ਹੈਗਾ ਹੈ ਕਿ ਅਧਿਕਾਰ।
ਇਹਨਾਂ ਨੇ ਸਟੈਂਡ ਲਿੱਤਾ ਹੋਇਆ, ਹੁਣ ਆਪਣੇ ਆਪ ਨੂੰ ਸੱਚਾ ਕਰਨਾ ਪੈਣਾ। ਮੈਂ ਤਾਂ ਕੇਸ ਪਾਉਣਾ ਤੁਹਾਡੇ ਤੇ। ਆ ਦੋ ਇਹਨਾਂ ਦੇ ਸਾਰਿਆਂ ਦੇ ਬੈਚ ਨੰਬਰ ਲਓ, ਕਿਵੇਂ ਰੋਕਿਆ ਇਹਨਾਂ ਨੇ।
ਤੋਂ ਬਾਅਦ ਇਲੈਕਸ਼ਨ ਹੋਈ।
ਦੇ ਵਿੱਚ ਮਾਵਾਂ, ਬੱਚੇ, ਬਜ਼ੁਰਗ, ਆਰਮੀ ਨੇ ਗੋਲੀਆਂ, ਤੋਪਾਂ, ਟੈਂਕਾਂ ਨਾਲ ਉਹਰੇ ਕਤਲ ਕਰਤੇ, ਉਹਨਾਂ ਦਾ ਕੋਈ ਵੇਰਵਾ ਨਹੀਂ ਦਿੱਤਾ। ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਤਬਾਹ ਕਰਤੀ, ਤੋਸ਼ੇਖਾਨੇ ਤਬਾਹ ਕਰਤੇ ਤੇ ਉੱਥੇ ਸਿੱਖਾਂ ਦਾ ਕਤਲੇਆਮ, ਜਿੱਥੇ ਜਿੱਥੇ ਕੋਈ ਸਿੱਖ ਹੁੰਦਾ ਸੀਗਾ, ਕਿਸੇ ਦੀ ਦਾੜ੍ਹੀ ਹੋਏ, ਪਰਨਾ ਬੰਨਿਆ ਹੋਏ, ਉਹਨੂੰ ਚੱਕ ਚੱਕ ਕੇ ਐਨਐਸਏ 'ਚ ਪਾ ਦਿੰਦੇ ਸੀ। ਆਹ ਵਰਦੀ ਜਿਹੜੇ ਮੈਡਲ ਲਾ ਕੇ ਉਰੇ ਖੜੀ ਹੈ, ਇਸ ਨੇ ਸਿੱਖਾਂ ਨੂੰ ਚੱਕ ਚੱਕ ਕੇ ਆਪਣੇ ਥਾਣਿਆਂ 'ਚ ਲਿਜਾ ਕੇ ਉੱਥੇ ਸੀਆਈਏ ਸਟਾਫ 'ਚ ਲੈ ਕੇ ਟੌਰਚਰ ਕੀਤਾ। ਜਿਹੜੇ ਇਹਨਾਂ ਦੇ ਘਰਾਂ ਤੋਂ ਜਿਹੜੇ ਬੱਚੇ ਚੱਕੇ ਸੀ, ਉਹ ਭੱਜ ਭੱਜ ਜ਼ਮੀਨਾਂ ਜਾਇਦਾਦਾਂ ਵੇਚ ਕੇ ਉਰੇ ਉਹ ਅਫਸਰਾਂ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਦੇ ਮੂੰਹ 'ਚ ਗੱਫੇ ਪਾਉਣ ਕਿ ਸਾਡੇ ਬੱਚੇ ਨੂੰ ਬਖਸ਼ ਦੋ, ਉਹਨੇ ਕੁਝ ਨਹੀਂ ਕੀਤਾ। ਇਹ ਵਰਦੀ ਨੇ ਉਹ ਪੈਸੇ ਵੀ ਖਾ ਲਏ। ਮੁੜ ਕੇ ਕਹਿੰਦੇ ਜਿੰਨੀ ਦੇਰ ਉੱਪਰਲਾ ਅਫਸਰ ਦੀ ਹਦਾਇਤ ਨਾ ਹੋਏ, ਤੁਹਾਡਾ ਬੱਚਾ ਨਹੀਂ ਛੱਡ ਸਕਦੇ। ਉਹ ਬੱਚਿਆਂ ਨੂੰ ਟੌਰਚਰ ਕਰਤਾ, ਉਹ ਦਿਖਾਣ ਜੋਗੇ ਨਹੀਂ ਰਹਿ ਗਏ। ਸਾਧ ਸੰਗਤ ਜੀ, ਉਹਨਾਂ ਨੂੰ ਜਾ ਕੇ ਫੇਰ ਵੱਖ-ਵੱਖ ਥਾਂ ਤੇ ਇਹਨਾਂ ਨੇ ਜਾ ਕੇ ਇਨਕਾਊਂਟਰ ਕਰਤੇ ਔਰ ਇਹ ਵਰਦੀ ਨੇ ਫੇਰ ਇਨਕਾਊਂਟਰਾਂ ਚੋਂ ਤਰੱਕੀਆਂ ਲਿੱਤੀਆਂ, ਆਪਣੀਆਂ ਤਰੱਕੀਆਂ ਲੈ ਕੇ ਇਨਾਮ ਲਿੱਤੇ, ਮੈਡਲ ਪਾ ਲਏ। ਇਹਨਾਂ ਨੇ ਸਾਡੇ ਸਿੱਖਾਂ ਦਾ ਖਿਲਵਾੜ ਕਰਕੇ, ਕਤਲ ਕਰਕੇ ਵੱਡੇ ਵੱਡੇ ਇਨਾਮ ਲੈ ਲਏ। ਸਾਧ ਸੰਗਤ ਜੀ, ਅੱਜ ਇਹੀ ਸੋਚ ਸਾਨੂੰ ਆਪਣੇ ਗੁਰੂ ਘਰਾਂ ਤੋਂ ਵਾਂਝਾ ਰੱਖਦੀ ਹੈ। ਅਸੀਂ ਆਪਣੇ ਹਾਊਸ ਨੂੰ ਐਡਰੈਸ ਕਰਨਾ ਚਾਹੁੰਦੇ ਹਾਂ, ਅਸੀਂ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਤੁਸੀਂ ਅਸਤੀਫੇ ਦਿਓ। ਤੁਸੀਂ ਇੱਥੋਂ ਅਸਤੀਫੇ ਦੇ ਕੇ ਸਰਕਾਰਾਂ ਨੂੰ ਮਜਬੂਰ ਕਰੋ ਕਿ ਸਾਡੇ ਸੰਗਤ ਦਾ ਹੱਕ ਜਮਹੂਰੀਅਤ ਦਾ ਉਹ ਬਹਾਲ ਹੋਵੇ। ਇਹ ਬਿਗਸ ਜਿਹੜੀ ਡੈਮੋਕ੍ਰੇਸੀ ਆਪਣੇ ਆਪ ਨੂੰ ਕਹਿੰਦੀ ਹੈ, ਇਹ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਉਰੇ ਮਨਾਉਣਾ ਚਾਹੁੰਦੀ ਹੈ। ਸਾਧ ਸੰਗਤ ਜੀ, ਜਿਹੜੇ ਗੁਰੂ ਨੇ ਮਨੁੱਖੀ ਹੱਕਾਂ ਵਾਸਤੇ, ਕਿਸੇ ਹੋਰ ਕੌਮ ਦੇ ਬਸਣ ਵਾਸਤੇ ਹਿੰਦੂ ਪੰਡਤ ਸਾਡੇ ਸਾਡੇ ਹੱਕਾਂ ਦੀ ਉਲੰਘਣਾ ਕਰ ਰਹੀ ਆ ਪੁਲਿਸ।
ਅਸਤੀਫੇ ਦੇਵੋ।
ਧਾਰਾ ਪੱਚੀ ਭਾਰਤ ਦਾ ਸੰਵਿਧਾਨ ਕਹਿੰਦਾ ਹੈ ਕਿ ਹਰੇਕ ਨੂੰ ਆਪਣੇ ਧਰਮ ਦਾ ਹੱਕ ਹੈਗਾ। ਅੱਜ ਅਸੀਂ ਆਪਣੇ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਪਣੇ ਮੈਨੇਜਮੈਂਟ ਦੇ ਜਿਹੜੇ ਉਲੰਘਣਾ ਹੈ, ਉਹਦੇ ਬਾਰੇ ਆਪਣੀ ਦਰਖਾਸਤ ਦੇਣ ਜਾ ਰਹੇ। ਪੁਲਿਸ ਨੇ ਸਾਨੂੰ ਇੱਥੇ ਰੋਕਤਾ ਹੈਗਾ। ਜਿਹੜਾ ਸਾਡਾ ਰਾਈਟ ਟੂ ਸਾਡੇ ਰਿਲੀਜੀਅਸ ਪਲੇਸਿਸ ਹੈ, ਉਹਦੀ ਬਹੁਤ ਭਾਰੀ ਉਲੰਘਣਾ ਇਹ ਵਰਦੀ ਕਰ ਰਹੀ ਹੈ। ਜਿੱਥੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਹੈ, ਉੱਥੇ।